ਦੇਖੋ, ਮੈਂ ਇਸ ਵੇਲੇ ਲੁਧਿਆਣੇ ਰੇਲਵੇ ਸਟੇਸ਼ਨ ਤੇ ਖੜਾ। ਸਾਡੇ ਡੀਆਰਐਮ, ਸਾਡੇ ਸਟੇਸ਼ਨ ਮਾਸਟਰ ਤੇ ਸਾਰੇ ਹੀ ਰੇਲਵੇ ਦੇ ਵੱਖ-ਵੱਖ ਆਫਿਸ ਇੱਕਦਮ ਲੱਗੇ ਹੋਏ ਨੇ। ਦੇਖੋ ਕਿਸ ਤਰੀਕੇ ਨਾਲ। ਤੇ ਇੱਕ ਗੱਲ ਹੋਰ ਬਹੁਤ ਇਹਨਾਂ ਦਾ ਮੈਂ ਲੁਧਿਆਣੇ ਵਾਲਿਆਂ ਦਾ ਹੋਲਡਿੰਗ ਏਰੀਆ ਸੀ ਸਭ ਜਗ੍ਹਾ ਕਹੇ ਸੀ, ਪਰ ਜਿੰਨਾ ਹੋਲਡਿੰਗ ਏਰੀਆ ਪ੍ਰੋਪਰ ਮੈਂ ਸਮਝਦਾ 500 ਬੰਦੇ ਦਾ ਹੋਲਡਿੰਗ ਏਰੀਆ ਲੁਧਿਆਣੇ ਦਾ ਬਣਾਇਆ। ਤੇ ਮੈਨੂੰ ਅਸ਼ਵਨੀ ਵੈਸ਼ਨਵ ਜੀ, ਸਾਡੇ ਜਿਹੜੇ ਐਮਆਰ, ਖਾਸ ਤੌਰ ਤੇ ਉਹਨਾਂ ਦਾ ਆਦੇਸ਼ ਸੀ ਵੀ ਆਪ ਜਾ ਕੇ ਦੇਖੋ। ਇਹ ਨਰਿੰਦਰ ਮੋਦੀ ਜੀ ਵੀ ਇਹ ਲੋਕ ਖੁਸ਼ੀ ਨਾਲ ਆਪਣੇ ਪਰਬ 'ਚ ਜਾ ਰਹੇ ਆ, ਤਿਉਹਾਰ 'ਚ ਜਾ ਰਹੇ ਆ, ਇਹਨਾਂ ਨੂੰ ਕੋਈ ਦਿੱਕਤ ਨਾ ਆਵੇ, ਇਹ ਇਸ ਖੁਸ਼ੀ ਨਾਲ ਜਾਣ ਵੀ ਬਿਲਕੁਲ ਫਿਕਰ ਨਹੀਂ ਕਰਨਾ, ਕਾਹਲੀ ਨਹੀਂ ਕਰਨਾ। ਤੁਸੀਂ ਸਾਡੇ ਲਈ ਸਭ ਕੁਝ ਆ, ਅਸੀਂ ਤੁਹਾਡੇ ਲਈ ਆ ਤੇ ਇਸ ਕਰਕੇ ਤੁਹਾਨੂੰ ਪ੍ਰੋਪਰ ਸਾਰੇ ਇੰਤਜ਼ਾਮ ਪੂਰੇ ਕੀਤੇ ਹੋਏ ਨੇ। ਕਾਹਲੀ ਨਹੀਂ ਕਰਨੀ। ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਆ, ਮੈਂ ਇਸ ਰਾਹੀਂ ਸਾਰਿਆਂ ਕੋਲੇ ਗੱਲ ਪਹੁੰਚੇ, ਕੋਈ ਕਮੀ ਨਹੀਂ ਟ੍ਰੇਨਸ ਦੀ ਕੋਈ। ਮੈਂ ਸਮਝਦਾ 12,000 ਜੇ ਦੇਸ਼ 'ਚ ਹਰ ਜਗ੍ਹਾ ਪਹੁੰਚਾਉਣ ਲਈ ਖੜੀਆਂ, ਉਰੇ ਵੀ ਜਿੰਨੀ ਲੋੜ ਹੋਊਗੀ। ਇਸੇ ਤਰੀਕੇ ਨਾਲ ਫਿਰੋਜ਼ਪੁਰੋਂ ਚੱਲ ਰਹੀਆਂ, ਇਸੇ ਤਰੀਕੇ ਨਾਲ ਅੰਮ੍ਰਿਤਸਰ ਸਾਹਿਬ ਤੋਂ ਚੱਲ ਰਹੀਆਂ, ਲੁਧਿਆਣੇ ਤੋਂ, ਅੰਬਾਲੇ ਤੋਂ। ਕਿਸੇ ਨੂੰ ਵੀ ਇਹ ਨਹੀਂ ਕਰਨ ਦੀ ਵੀ ਆਹੀ ਟ੍ਰੇਨ ਆ। ਜਿੰਨੀਆਂ ਵੀ ਤੁਹਾਨੂੰ ਟ੍ਰੇਨ ਕੋਚਿਸ ਜਿੰਨੇ ਵੀ ਚਾਹੀਦੇ ਹੋਣਗੇ, ਕੋਈ ਉਸ ਦੇ ਵਿੱਚ ਕਮੀ ਨਹੀਂ ਆਏਗੀ। ਪ੍ਰਬੰਧ ਕੀਤਾ ਹੋਇਆ, ਪਿੱਛੇ ਹਰ ਜਿਹੜੇ ਉਹ ਰੈਕ ਲੱਗੇ ਖੜੇ ਨੇ, ਜਦੋਂ ਲੋੜ ਪੈਂਦੀ ਆ, ਕਿਉਂਕਿ ਸਾਨੂੰ ਮਹਿਕਮੇ ਨੂੰ ਸਭ ਕੁਝ ਪਤਾ ਹੈ ਵੀ ਕਿੰਨੀ ਆਨਲਾਈਨ ਬੁਕਿੰਗ ਹੋਈ ਆ, ਕਿੰਨੇ ਉਰਿਓਂ ਟਿਕਟ ਲਏ ਜਾ ਰਹੇ, ਉਸ ਹਿਸਾਬ ਨਾਲ ਕਿਸੇ ਚੀਜ਼ ਦੀ ਵੀ ਕਮੀ ਨਹੀਂ। ਤੁਸੀਂ ਬਿਲਕੁਲ, ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਕਿਸੇ ਨੇ ਵੀ ਬਾਥਰੂਮ 'ਚ ਤੁਹਾਨੂੰ ਜਾ ਕੇ ਪੈਣ ਦੀ ਲੋੜ ਨਹੀਂ, ਬੈਠਣ ਦੀ ਲੋੜ ਨਹੀਂ, ਖਿੜਕੀ ਰਾਹੀਂ ਟ੍ਰੇਨ ਤੇ ਜਾਣ ਦੀ ਲੋੜ ਨਹੀਂ, ਦਰਵਾਜ਼ੇ ਨਾਲ ਜਾਓ, ਤੁਹਾਡੇ ਲਈ ਆ ਇਹ। ਤੇ ਮੈਂ ਵਿਸ਼ਵਾਸ ਦਿਵਾਉਣਾ ਤੁਹਾਨੂੰ ਬਈ ਕਾਹਲੀ ਨਾ ਕਰੋ, ਜਿਹਦੀ ਸੀਟ ਜਿੱਥੇ ਆ ਉਹਨੂੰ ਉੱਥੇ ਮਿਲੇਗੀ। ਜੇ ਕੋਈ ਤੁਹਾਨੂੰ ਤਕਲੀਫ ਆ, ਅਸੀਂ ਹਰ ਜਗ੍ਹਾ ਡੈਸਕ ਬਣਾਏ ਆ, ਉੱਥੇ ਚਾਹੇ ਪੁਲਿਸ ਨਾਲ ਗੱਲ ਕਰੋ, ਚਾਹੇ ਤੁਸੀਂ ਐਡਮਿਨਿਸਟ੍ਰੇਸ਼ਨ ਨਾਲ ਗੱਲ ਕਰੋ, ਤੁਹਾਡਾ ਪ੍ਰੋਪਰ ਤੇ ਸਾਡੇ ਹਰ ਜਗ੍ਹਾ ਸੀ ਸਾਡੇ ਆਫੀਸਰ ਕਰਮਚਾਰੀ ਰਾਊਂਡ ਤੇ ਨੇ। ਜੇ ਉਹਨਾਂ ਨੂੰ ਤੁਹਾਨੂੰ ਕੋਈ ਵੀ ਲੱਗਦਾ ਤਾਂ ਸਾਨੂੰ ਦੱਸੋ। ਹਰ ਜਗ੍ਹਾ ਚਾਹੇ ਤੁਸੀਂ ਇੱਥੇ ਆਪ ਆ ਕੇ ਦੱਸ ਸਕਦੇ ਹੋ, ਚਾਹੇ ਆਪਣੇ ਤੋਂ ਤੁਸੀਂ ਉਹਨਾਂ ਤੇ ਸਾਡੇ ਬਹੁਤ ਅਲੱਗ-ਅਲੱਗ ਜਿਹੜੀਆਂ ਇਨਫੋਰਮੇਸ਼ਨ ਨੇ ਉਹਦੇ ਉੱਤੇ ਇਨਫੋਰਮੇਸ਼ਨ ਦਿਓ, ਪਰ ਜਲਦਬਾਜ਼ੀ ਨਾ ਕਰੋ। ਤੁਹਾਡੇ ਲਈ ਹਰ ਪ੍ਰਬੰਧ ਆ, ਤੁਹਾਡੇ ਲਈ ਹੈ। ਇੱਕੋ ਹੀ ਗੱਲ ਆ ਵੀ ਕਾਹਲੀ ਨਾ ਕਰੋ, ਦਰਵਾਜ਼ਿਆਂ 'ਚੋਂ ਨਾ ਜਾਓ, ਬਾਥਰੂਮ 'ਚ ਨਾ ਜਾਓ, ਸੀਟਾਂ ਦੀ ਕੋਈ ਕਮੀ ਨਹੀਂ, ਤੁਹਾਡੇ ਲਈ ਹੈ।